ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇਹ ਭਲੀ ਭਾਂਤ ਜਾਣੂ ਹੋਣਾ ਚਾਹੀਦਾ ਹੈ ਕਿ ਜਦੋਂ ਸਿੱਖ ਰਾਜ ਖਤਮ ਹੋਇਆ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਗਈ, ਉਸ ਸਮੇਂ ਡੋਗਰਿਆਂ ਨੇ ਤੇ ਹੋਰ ਦੂਜੇ ਜਿਸ ਤਰ੍ਹਾਂ ਆਗੂ ਸੀਗੇ, ਉਹਨਾਂ ਨੇ ਆਪਸ ਵਿੱਚ ਲੜਨਾ ਸ਼ੁਰੂ ਕਰ ਦਿੱਤਾ, ਆਪਸ ਵਿੱਚ ਵੰਡਣਾ ਸ਼ੁਰੂ ਕਰ ਦਿੱਤਾ ਤੇ ਸਿੱਖ ਰਾਜ ਦਾ ਖਾਤਮਾ ਕਰ ਦਿੱਤਾ। ਜਿਸ ਤਰ੍ਹਾਂ ਬਾਬਾ ਵੀਰ ਸਿੰਘ ਨੂੰ ਸ਼ਹੀਦ ਕਰਤਾ ਗੋਲਿਆਂ ਨਾਲ, ਤੋਪਾਂ ਦੇ ਨਾਲ। ਇਸ ਤਰ੍ਹਾਂ ਇਹਨਾਂ ਨੇ, ਡੋਗਰਿਆਂ ਨੇ ਜੰਮੂ ਰਾਜ ਲੈ ਲਿਆ ਤੇ ਬਾਦਲ ਦੇ ਵੱਡ ਵਡੇਰਿਆਂ ਨੇ ਬੇਦਖਲ, ਅਕਾਲ ਤਖਤ ਵੱਲੋਂ ਬੇਦਖਲ ਹੋ ਕੇ ਇੱਕ ਭਾੜਾ, ਜਿਸ ਤਰ੍ਹਾਂ ਕਿਸੇ ਨੇ ਲਿਖਿਆ ਹੈ, ਸ਼ਾਹ ਮੁਹੰਮਦ ਨੇ, ਭਾੜਾ ਸਿੰਘ ਸੀ ਯਾਰ ਫਰੰਗੀਆਂ ਦਾ, ਜਿਹਦਾ ਨਾਲ ਸੀ ਸਿੰਘਾਂ ਦੇ ਵੈਰ ਮੀਆਂ। ਗੋਰਾ ਭੱਜ ਕੇ ਗਿਆ ਮੈਦਾਨ ਵਿੱਚੋਂ, ਜਿਹੜਾ ਜਾ ਕੇ ਲਿਆ ਸੀ ਘੇਰ ਮੀਆਂ। ਇਸ ਭਾੜਾ ਸਿੰਘ ਨੇ ਉਹਨਾਂ ਨੂੰ, ਭੱਜੇ ਹੋਏ ਗੋਰਿਆਂ ਨੂੰ ਵਾਪਸ ਲਿਆਂਦਾ ਤੇ ਸਿੱਖ ਕੌਮ ਦਾ ਬੇੜਾ ਗਰਕ ਕੀਤਾ। ਉਦੋਂ ਇਹਨਾਂ ਨੂੰ ਅਕਾਲ ਤਖਤ ਵੱਲੋਂ ਬੇਦਖਲ ਕੀਤਾ ਗਿਆ ਭਾੜਾ ਸਿੰਘ ਔਲਾਦ ਨੂੰ। ਕਿਉਂ ਬੇਦਖਲ ਕੀਤਾ ਗਿਆ? ਤੇ ਲੋਕੀ ਉੱਧਰ ਰੇਲ ਗੱਡੀ ਜਾਂਦੇ ਹੁੰਦੇ ਸੀ, ਤੇ ਉੱਥੇ ਆਖਣਾ, "ਇੱਥੇ ਬੇਦਖਲ ਬੈਠੇ ਆ, ਇੱਥੇ ਬੇਦਖਲ ਬੈਠੇ ਆ।" ਪਰੰਤੂ ਬੇਦਖਲ ਜਿਹੜਾ ਹੈਗਾ ਉਹ ਬੋਲਣਾ ਔਖਾ ਸੀ ਤੇ ਮੁੜ ਕੇ ਬੇਦਖਲ ਤੋਂ ਉੱਠ ਕੇ ਤੇ ਬਾਦਲ ਬਾਦਲ ਉਹ ਪਿੰਡ ਹੋ ਗਿਆ। ਅਜੇ ਤੱਕ ਪੰਜਾਬ ਦੇ ਇਤਿਹਾਸ ਵਿੱਚ ਬਾਦਲ ਪਿੰਡ ਦਾ ਨਾਂ ਨਿਸ਼ਾਨ ਨਹੀਂ ਹੈਗਾ। ਤੇ ਇਸ ਕਰਕੇ ਇਹਨਾਂ ਇਹ ਬੇਦਖਲ ਕਰ ਕੇ, ਸਿੱਖ ਪੰਥ ਨਾਲ ਗੱਦਾਰੀ ਕਰਕੇ, ਸਿੱਖ ਰਾਜ ਨੂੰ ਖਤਮ ਕਰਕੇ ਇਹਨਾਂ ਨੇ ਜਗੀਰ ਖਰੀਦੀ ਆ ਜਿਹੜੀ ਬਾਦਲ ਪਰਿਵਾਰ ਦੇ ਕੋਲ ਵਾ। ਤੇ ਇਸ ਕਰਕੇ ਇਹਨਾਂ ਤੋਂ ਬਚਣਾ ਚਾਹੀਦਾ ਵਾ, ਭਾੜਾ ਸਿੰਘ ਔਲਾਦ ਤੋਂ, ਡੋਗਰਿਆਂ ਤੋਂ ਤੇ ਜਾਂ ਗਿਣ ਲਓ ਵੀ ਆਪਣੇ ਬਾਹੀ ਮੰਜੀਆਂ ਵਾਲਿਆਂ ਤੋਂ ਤੇ ਬਾਕੀ ਜਿਹੜੇ ਆ, ਜਿਹੜੇ ਕੌਮ ਨਾਲ ਤੇ ਪੰਥਾਂ ਤੇ। ਗੁਰੂ ਜੀ ਕਾ ਖਾਲਸਾ। ਮਤਲਬ ਸਾਨੂੰ ਗੁਰੂ ਪੰਥ ਨੂੰ ਸਮਝਾਉਣਾ ਪਵੇਗਾ ਕਿ ਇਸ ਦਾ ਕੀ ਅਸਲੀ ਅਰਥ ਹੈ। ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਪਾਉਂਟਾ ਸਾਹਿਬ ਦਾ ਜੰਗ ਜਿੱਤਿਆ, ਭੰਗਾਣੀ ਦਾ ਜੰਗ ਜਿੱਤਿਆ, ਉਸ ਵੇਲੇ ਜੰਗ ਜਿੱਤ ਕੇ ਗੁਰੂ ਜੀ ਵਾਪਸ ਆ ਰਹੇ ਸਨ। ਤਾਂ ਸਿੰਘਾਂ ਨੇ ਕਿਹਾ, "ਮਹਾਰਾਜ ਜੀ, ਆਪਾਂ ਬਹੁਤ ਵਧੀਆ ਕੀਤਾ, ਆਪਾਂ ਜੰਗ ਜਿੱਤ ਲਿਆ, ਆਪਾਂ ਆਪਣੀ ਬਹੁਤ ਚੜ੍ਹਦੀ ਕਲਾ ਸੀ, ਆਪਾਂ ਜੰਗ ਜਿੱਤ ਲਿਆ।" ਪਰੰਤੂ ਗੁਰੂ ਜੀ ਨੇ ਇਹੋ ਹੀ ਜਵਾਬ ਦਿੱਤਾ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵਾਹਿਗੁਰੂ ਦਾ ਖਾਲਸਾ ਹੀ ਤੇ ਵਾਹਿਗੁਰੂ ਦੀ ਫਤਿਹ ਹੀ ਆ, ਸਾਡੀ ਕੋਈ ਫਤਿਹ ਨਹੀਂ। ਇਹਦਾ ਮਤਲਬ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਕਿਤੇ ਵੀ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬੋਲੋਗੇ ਤੇ ਤੁਹਾਡੀ ਆਪਣੇ ਆਪ ਫਤਿਹ ਹੋਊਗੀ ਜੀ। ਤੇ ਜੇਕਰ ਤੁਸੀਂ ਬੋਲੀ ਜਾਓਗੇ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ, ਉਹ ਇਸ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਨੂੰ, ਸ਼ਬਦ ਨੂੰ ਵਿਗਾੜੋ ਨਾ, ਜੁਰਤ ਨਾਲ, ਟੌਰ ਨਾਲ ਬੋਲਿਆ ਕਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਅੱਜ ਕੱਲ੍ਹ ਦੇ ਜਿਹੜੇ, ਜਿਨ੍ਹਾਂ ਨੂੰ ਕੋਈ ਸਮਝ ਨਹੀਂ, ਜਿਨ੍ਹਾਂ ਨੂੰ ਕੋਈ ਪਤਾ ਨਹੀਂ ਵੀ ਇਹ ਜਿਹੜਾ ਖਾਲਸਾ ਵਾ, ਇਹ ਕਿੰਨੀਆਂ ਕੁਰਬਾਨੀਆਂ ਦੇ ਕੇ, ਲੱਖਾਂ ਕੁਰਬਾਨੀਆਂ ਦੇ ਕੇ ਗੁਰੂ ਅਰਜਨ ਦੇਵ ਜੀ ਤੋਂ ਲੈ ਕੇ ਹੁਣ ਤੱਕ ਇਹ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬਣਿਆ। ਪਰ ਆਮ ਲੋਕੀ ਜਿਹੜੇ ਆ, ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ ਆਖ ਕੇ ਸਾਰਾ ਆਪਣੇ ਆਪ ਦਾ ਸਮਝ ਲਓ ਵੀ ਉਹ ਖਾਤਮਾ ਕਰ ਲੈਂਦੇ ਆ, ਆਪਣੀ ਜ਼ਮੀਰ ਜਿਹੜੀ ਉਹ ਵੇਚ ਲੈਂਦੇ ਆ। ਇਸ ਤਰ੍ਹਾਂ ਆਪ ਜੀ ਨੂੰ ਇਹ ਵੀ ਦੱਸਣਾ ਇੱਕ ਬਹੁਤ ਵੱਡਾ ਸਾਡਾ ਫਰਜ਼ ਬਣਦਾ ਸੀ ਕਿ ਕਾਮਾਗਾਟਾ ਮਾਰੂ ਵਾਲੇ ਬਾਬੇ ਗੱਦੇ ਸਿੰਘ ਨੇ ਜਦੋਂ 1947 ਚ ਦੇਸ਼ ਆਜ਼ਾਦ ਹੋਇਆ ਤਾਂ ਉਹਨਾਂ ਨੇ ਇੱਕ ਸਟੇਜ ਤੇ ਮਹਾਤਮਾ ਗਾਂਧੀ ਨੂੰ ਮਿਲਣਾ ਚਾਹਿਆ। ਮਿਲਣਾ ਚਾਹਿਆ ਤਾਂ ਉੱਥੇ ਕਿਸੇ ਨੂੰ ਸੁਨੇਹਾ ਦਿੱਤਾ ਵੀ ਮੈਂ ਬਾਬਾ ਕੀ, ਮੈਂ ਮਹਾਤਮਾ ਗਾਂਧੀ ਨੂੰ ਮਿਲਣਾ ਵਾਂ। ਪਰੰਤੂ ਮਹਾਤਮਾ ਗਾਂਧੀ ਨੇ ਅੱਗੋਂ ਇਹ ਜਵਾਬ ਦਿੱਤਾ, ਬਾਬਾ ਜੀ, ਹੁਣ ਕਿਰਪਾਨ ਦਾ ਯੁੱਗ ਖਤਮ ਹੋ ਗਿਆ ਹੈ, ਹੁਣ ਰਹਿ ਗਿਆ ਯੁੱਗ ਬੰਦੂਕਾਂ ਤੇ ਤੋਪਾਂ ਦਾ। ਹੁਣ ਸਾਨੂੰ ਤੁਹਾਡੀ ਕਿਰਪਾਨ ਦੀ ਕੋਈ ਲੋੜ ਨਹੀਂ, ਨਾ ਤੁਹਾਨੂੰ ਸਾਨੂੰ ਮਿਲਣ ਦੀ ਲੋੜ ਆ, ਜਿੱਥੇ ਮਰਜ਼ੀ ਤੁਰੇ ਫਿਰੋ। ਇਸ ਨੇ ਬਾਬੇ ਗੱਦੇ ਸਿੰਘ ਕਾਮਾਗਾਟਾ ਮਾਰੂ ਵਾਲੇ ਨੇ ਆਪਣੀ ਜੀਵਨ ਸ਼ੈਲੀ, ਅਸੀਂ ਆਪਣੇ ਕੋਲੋਂ ਗੱਲ ਨਹੀਂ ਬਣਾਈ, ਜਦੋਂ ਮਰਜ਼ੀ ਪੁੱਛ ਲਓ, ਜਦੋਂ ਮਰਜ਼ੀ ਉਹਦੀ ਜੀਵਨ ਸ਼ੈਲੀ ਪੜ੍ਹ ਲਓ। ਦੂਜੇ ਨੰਬਰ ਤੇ ਜਿਹੜੇ ਮੋਰਚੇ ਇਹਨਾਂ ਨੇ, ਬਗਲੇ ਭਗਤਾਂ ਨੇ, ਅਕਾਲੀਆਂ ਨੇ ਜਾਂ ਗਿਣ ਲਓ ਜਾਂ ਬਾਹੀਆਂ ਮੰਜੀਆਂ ਵਾਲੇ ਲਾਏ, ਜਿਸ ਤਰ੍ਹਾਂ ਕਪੂਰੀ ਦਾ ਮੋਰਚਾ ਲਾਇਆ, ਪੰਜਾਬੀ ਬੋਲਦੇ ਇਲਾਕਿਆਂ ਦਾ ਮੋਰਚਾ ਲਾਇਆ, ਹੋਰ ਕਈ ਮੋਰਚੇ ਲਾਏ। ਇਹਨਾਂ ਮੋਰਚੇ ਜਿੱਤਣੇ ਦਾ ਕੀ ਸੀ? ਕਿ ਉਹ ਮੋਰਚੇ ਸਿਰਫ ਇਹਨਾਂ ਦੀ ਕੁਰਸੀ ਦੀ ਖਾਤਰ ਸੀ। ਉੱਥੇ ਮੋਰਚਾ ਲਾਓ ਤੇ ਰੌਲਾ ਪਾ ਦਿਓ, ਬੜੇ ਅਕਾਲੀ ਮੋਰਚੇ ਲਾਉਂਦੇ, ਬੜੇ ਪੰਜਾਬ ਦਾ ਭਲਾ ਸੋਚਦੇ ਆ। ਪਰੰਤੂ ਉਦੋਂ ਅਸੀਂ ਵੀ ਸਾਰੇ ਥਾਂ ਜਾਂਦੇ ਰਹੇ ਹਾਂ। ਇਹ ਨਹੀਂ ਵੀ ਮੈਂ ਆਪਣੇ ਕੋਲੋਂ ਬੱਲਾਂ ਬਣਾਈ, ਮੈਂ ਗਿਆ ਨਹੀਂ ਕਿਤੇ, ਹਰ ਥਾਂ ਤੇ ਮੈਂ ਜਾਂਦਾ ਰਿਹਾ ਤੇ ਪਰ ਜੁਰਤ ਨਾਲ ਰਿਹਾ ਹਰ ਥਾਂ ਤੇ। ਤੇ ਇਹ ਉੱਥੇ ਜਦੋਂ ਗਏ ਕਪੂਰੀ ਤੇ ਉਹ ਭਈਆਂ ਦੀ ਪੁਲਿਸ ਤੋਂ ਡਰਦੇ ਹੀ ਸਾਰੇ ਭੱਜ ਆਏ, ਚਲੋ ਜੀ, ਚਲੋ, ਚਲੋ, ਚੱਲੀਏ, ਚੱਲੀਏ, ਚੱਲੀਏ। ਤੇ ਕਰਕੇ ਇਸੇ ਤਰ੍ਹਾਂ ਹੀ ਇਹ ਪੰਜਾਬੀ ਬੋਲਦੇ ਇਲਾਕੇ ਸੀ, ਉਹ ਵੀ ਇਹ ਨਹੀਂ ਲੈ ਸਕੇ। ਉੱਥੋਂ ਹੀ ਬਸ ਇਹ ਫਿਰ ਆਪਣੀ ਕੁਰਸੀ ਦੀ ਖਾਤਰ ਹੀ, ਬਸ ਲਾਲਚ ਉਹ ਪੂਰਾ ਕਰਨ ਦੀ ਖਾਤਰ ਹੀ ਉੱਥੋਂ ਵੀ ਭੱਜ ਆਉਂਦੇ ਰਹੇ। ਹੋਰ ਜਿਸ ਤਰ੍ਹਾਂ ਦਰਬਾਰ ਸਾਹਿਬ ਦੇ ਵਿੱਚੋਂ ਵੀ ਇਹ ਜਿਹੜੇ ਈ ਬਗਲੇ ਭਗਤ ਬਾਹੀਆਂ ਮੰਜੀਆਂ ਵਾਲੇ ਹੱਥ ਖੜ੍ਹੇ ਕਰਕੇ ਬਾਹਰ ਆ ਗਏ। 400 ਸ਼ਰਧਾਲੂ ਮਰਵਾਤਾ, ਹੋਰ ਪਤਾ ਨਹੀਂ ਕਿੰਨੀ ਦੁਨੀਆ ਮਰਵਾਤੀ। ਸਿਰਫ ਸੈਂਟਰ ਦਾ ਕੰਮ ਇਹੋ ਸੀ ਵੀ ਸਿੱਖਾਂ ਨੂੰ ਇੱਕ ਸਬਕ ਸਿਖਾਉਣਾ ਵਾ, ਇਹਨਾਂ ਨੂੰ ਮਾਰ ਕੇ ਇਹਨਾਂ ਨੂੰ ਡਰਾਉਣਾ ਵੀ ਅਗਾਂਹ ਤੋਂ ਕਈ ਪੀੜ੍ਹੀਆਂ ਯਾਦ ਰੱਖਣ, ਸਾਡੇ ਨਾਲ ਇਹ ਮੁਕਾਬਲਾ ਨਾ ਕਰਨ। ਇਸ ਤਰ੍ਹਾਂ ਇਹਨੂੰ ਵੀ ਕੁਰਸੀ ਯੋਧੀ ਸਮਝਿਆ ਜਾਣਾ ਚਾਹੀਦਾ ਹੈ। ਕੋਈ ਇਹਨਾਂ ਕੁਰਸੀ ਯੋਧੀ, ਧਰਮ ਯੋਧੀ ਕੋਈ ਨਹੀਂ ਸੀ। ਇਹਨਾਂ ਕਿਸੇ ਧਰਮ ਨੂੰ ਖਤਰਾ ਨਹੀਂ ਸੀ। ਖਤਰਾ ਤਾਂ ਇਹਨੇ ਬਾਅਦ ਚ ਬਣਾ ਤਾ, ਜਦੋਂ ਅੱਤਵਾਦ ਫੈਲ ਗਿਆ, ਘਰਾਂ ਘਰ ਬਰਬਾਦ ਹੋ ਗਏ, ਕਿੰਨੇ ਮੁੰਡੇ ਮਰੇ, ਕਿੰਨੀਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਹੁੰਦੀ ਰਹੀ। ਜੋ ਕੁ ਕਰਾਇਆ ਇਹਨਾਂ ਬਗਲੇ ਭਗਤਾਂ, ਕੁਰਸੀ ਦੇ ਭੁੱਖਿਆਂ ਦੇ ਲਾਲਚ ਨੇ ਕਰਾਇਆ। ਇਸ ਤਰ੍ਹਾਂ ਜਿਸ ਤਰ੍ਹਾਂ ਸ਼ਾਹ ਮੁਹੰਮਦ ਲਿਖਦਾ ਹੈ, ਸ਼ਾਹ ਮੁਹੰਮਦਾ ਕਹਿੰਦੇ ਲੋਕ ਸਿੰਘ ਜੀ ਤੁਸੀਂ ਚੰਗੀਆਂ ਪੂਰੀਆਂ ਪਾਏ। ਉਹ ਪੁੱਛੇ ਵੀ ਤੁਸੀਂ ਕਿਹੜੀ ਪੂਰੀ ਪਾਈ ਆ, ਕਿੰਨੇ ਮੋਰਚੇ ਲਾਏ ਜੇ, ਕੋਈ ਜਿੱਤ ਪ੍ਰਾਪਤ ਕੀਤੀ ਆ, ਕੋਈ ਮੋਰਚਾ ਜਿੱਤਿਆ? ਤਾਂ ਸਿਰਫ ਕੁਰਸੀ ਦੀ ਖਾਤਰ ਮੋਰਚੇ ਲਾਉਂਦੇ ਰਹੇ ਤੇ ਬਸ ਉਹ ਕੁਰਸੀ ਦੀ ਖਾਤਰ ਲਾਉਂਦੇ, ਲਾਲਚ ਪੂਰਾ ਕਰਨ ਦੀ ਖਾਤਰ ਹੀ ਮੋਰਚੇ ਲਾਉਂਦੇ ਰਹੇ, ਪਰ ਮੋਰਚਾ ਇਹਨਾਂ ਦਾ ਕੋਈ ਵੀ ਸਫਲ ਨਹੀਂ ਹੋਇਆ। ਇਸ ਤਰ੍ਹਾਂ ਮਤਲਬ ਵੀ ਆਪਾਂ ਨੂੰ ਸਿੱਖ ਕੌਮ ਨੂੰ ਜਾਂ ਪੰਜਾਬ ਨੂੰ ਹਰ ਇੱਕ ਨੂੰ ਸਮਝ ਚਾਹੀਦਾ ਵੀ ਆਪਣੇ ਜਿਹੜੇ ਇਹ ਆ ਬਾਹੀਆਂ ਮੰਜੀਆਂ ਵਾਲੇ ਬਗਲੇ ਭਗਤ ਜਾਂ ਠੱਗ ਵਾਲੇ ਪੰਜਾਬ ਨੂੰ ਲੁੱਟ ਕੇ ਖਾਣਾ ਚਾਹੁੰਦੇ ਆ, ਇਹਨਾਂ ਤੋਂ ਬਚ ਕੇ ਰਹੀਏ ਤੇ ਇਸ ਕਰਕੇ ਇਹਨਾਂ ਦੇ ਪਿੱਛੇ ਨਾ ਲੱਗੀਏ ਤੇ ਗੁਰੂ ਤੇਗ ਬਹਾਦਰ ਦੇ ਅਸਲੀ ਪੰਥ ਦੇ ਮਗਰ ਲੱਗੀਏ ਤੇ ਜੋ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਚੜ੍ਹਦੀ ਕਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਬਹੁਤ ਲੰਬਾ ਇਤਿਹਾਸ ਵਾ, ਕਿਉਂਕਿ ਇਹ ਇੱਕ ਵਾਰ ਦੱਸਣ ਦੇ ਵਿੱਚ ਥੋੜ੍ਹਾ ਬਹੁਤਾ ਫਰਕ ਵੀ ਪੈ ਜਾਂਦਾ ਵਾ। ਇੱਕ ਵਾਰ ਇਹ ਮੋਰਚਾ ਲੱਗਾ ਜੇਲ੍ਹ ਭਰੋ ਅੰਦੋਲਨ ਦਾ, ਜਿਸ ਦੇ ਵਿੱਚ ਲੱਖਾਂ ਲੋਕਾਂ ਨੇ ਜੇਲ੍ਹਾਂ ਭਰ ਦਿੱਤੀਆਂ। ਇੱਥੋਂ ਤੱਕ ਜੇਲ੍ਹਾਂ ਭਰ ਗਈਆਂ ਕਿ ਸਕੂਲ, ਹਸਪਤਾਲ, ਕਿਤੇ ਵੀ ਸਰਕਾਰੀ ਥਾਵਾਂ ਦੇ ਉੱਤੇ ਕੈਦੀਆਂ ਰੱਖਣ ਵਾਲੀ ਥਾਂ ਨਾ ਬਚੀ। ਇੱਥੋਂ ਤੱਕ ਕਿ ਸਿੰਘਾਂ ਦਾ ਸਾਰੇ ਜੇਲ੍ਹਾਂ ਤੇ ਕਬਜ਼ਾ ਹੋ ਗਿਆ, ਸਾਰੀ ਜੇਲ੍ਹਾਂ ਦੀ ਪੁਲਿਸ ਹੱਥ ਖੜ੍ਹੇ ਕਰ ਗਈ। ਇੱਥੋਂ ਤੱਕ ਕਿ 10 ਕੈਦੀ ਜਿਹੜੇ ਫਿਰੋਜ਼ਪੁਰ ਜੇਲ੍ਹ ਵਿੱਚ ਬੰਦ ਸਨ, 20-20 ਸਾਲ ਕੈਦ ਵਾਲੇ, ਉਹ ਵੀ ਭੱਜ ਗਏ ਉੱਥੋਂ। ਤੇ ਪਰੰਤੂ ਗੁਰਚਰਨ ਸਿੰਘ ਟੌਹੜਾ, ਜਿਸ ਨੂੰ ਅੱਜ ਪੰਥ ਰਤਨ ਕਹਿੰਦੇ ਆ ਜਾਂ ਪੰਥ ਦਾ ਬੜਾ ਕਹਿੰਦੇ ਬੜਾ ਯੋਧਾ ਸੀ ਜਾਂ ਪੰਥ ਦਾ ਕੀ ਉਹ ਕੀ ਸੀਗਾ, ਸਾਨੂੰ ਤੇ ਸਮਝ ਨਹੀਂ ਲੱਗਦੀ ਕੀ ਸੀਗਾ ਉਹ। ਉਹ 17 ਲੱਖ ਰੁਪਈਆ ਲੈ ਕੇ ਤੇ ਉਹ ਸਾਰੇ 17,000 ਬੰਦਾ ਫਿਰੋਜ਼ਪੁਰ ਜੇਲ੍ਹ 'ਚ ਤੇ ਲੈ ਕੇ ਬਾਹਰ ਆ ਗਿਆ। ਆਂਹਦਾ ਜੀ ਹੋ ਗਿਆ ਫੈਸਲਾ, ਹੋ ਗਿਆ ਫੈਸਲਾ, ਫੈਸਲਾ ਹੋ ਗਿਆ, ਸਾਰੇ ਜੇਲ੍ਹਾਂ ਖਾਲੀ ਹੋ ਗਈਆਂ। ਤੇ ਇਹਨਾਂ ਨੂੰ ਪੁੱਛੇ ਟੌਹੜੇ ਜਾਂ ਉਹਦੇ ਚੇਲਿਆਂ ਨੂੰ, ਬਗਲੇ ਭਗਤਾਂ ਨੂੰ, ਬਾਹੀਆਂ ਮੰਜੀਆਂ ਵਾਲਿਆਂ ਨੂੰ ਵੀ ਉਹ ਅਨੰਦਪੁਰ ਦਾ ਮਤਾ ਹੋ ਗਿਆ ਸਫਲ, ਉਹ ਤੁਹਾਨੂੰ ਅਨੰਦਪੁਰ ਦੇ ਮਤੇ ਦੇ ਅਧਿਕਾਰ, ਵੱਧ ਅਧਿਕਾਰ ਮਿਲ ਗਏ ਆ, ਕੀ ਲਿਆ ਲੈ ਕੇ 17 ਲੱਖ ਰੁਪਈਆ ਲੈ ਕੇ ਤੇ ਇਹ ਬਾਹਰ ਆ ਗਿਆ। ਇੱਥੋਂ ਤੱਕ ਸਿਰਫ ਇਹਨਾਂ ਨੂੰ ਤੇ ਕੁਰਸੀ ਲੋੜ ਸੀ, ਇਹਨਾਂ ਬਗਲੇ ਭਗਤਾਂ ਨੂੰ, ਗੱਦਾਰਾਂ ਨੂੰ ਤੇ ਬਾਹੀਆਂ ਮੰਜੀਆਂ ਵਾਲਿਆਂ ਨੂੰ। ਇੱਥੋਂ ਤੱਕ ਆਪਣੀ ਸਿੱਖ ਕੌਮ ਇਹੋ ਜਿਹੀ ਸਾਰੀ ਕੌਮ ਨਹੀਂ ਹੋਦੀ, ਇਹੋ ਜਿਹੇ ਬਗਲੇ ਭਗਤ ਬਾਹੀਆਂ ਮੰਜਿਆਂ ਵਿੱਚ ਰਲ ਜਾਂਦੇ ਆ, ਜਿਨ੍ਹਾਂ ਨੇ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਫਕਰੇ ਕੌਮ ਦਾ ਖਿਤਾਬ ਕੀ, ਮਹਾਰਾਜਾ ਰਣਜੀਤ ਸਿੰਘ ਦਾ ਖਿਤਾਬ ਦੇਣ ਲੱਗੇ ਸੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ। ਪਰੰਤੂ ਜਿੱਥੇ ਪਰਮਾਤਮਾ ਮਿਹਰ ਨਾਲ, ਵਾਹਿਗੁਰੂ ਮਿਹਰ ਨਾਲ, ਗੁਰੂ ਰਾਮਦਾਸ ਦੀ ਮਿਹਰ ਦੇ ਨਾਲ ਇਹਨੂੰ ਮਹਾਰਾਜਾ ਰਣਜੀਤ ਸਿੰਘ ਤੇ ਕੀ ਇਹਨੇ ਬਣਨਾ ਸੀ, ਫਕਰੇ ਕੌਮ ਕੀ ਬਣਨਾ ਸੀ। ਉਹ ਉੱਥੇ ਨਹਾਉਣ ਲੱਗਾ ਤੇ ਬਾਥਰੂਮ ਦੇ ਵਿੱਚ ਹੀ ਤਿਲਕਦੇ ਦਾ ਚੂਲਾ ਟੁੱਟ ਗਿਆ। ਇਹਨੂੰ ਮਹਾਰਾਜਾ ਰਣਜੀਤ ਸਿੰਘ ਬਣਾਉਣ ਦੀ ਖਾਤਰ ਵੀਲ ਚੇਅਰ ਤੇ ਪਾਇਆ ਗੁਰੂ ਰਾਮਦਾਸ ਨੇ ਘੱਲਿਆ, ਜੋ ਕਈ ਕਈ ਮਹੀਨੇ ਵੀਲ ਚੇਅਰ ਤੇ ਧੱਕੇ ਖਾਂਦਾ ਫਿਰਦਾ ਰਿਹਾ। ਇਸ ਕਰਕੇ ਕਦੇ ਵੀ ਗੁਰੂ ਘਰ ਦੇ ਨਾਲ ਗੱਦਾਰੀ ਨਾ ਕਰੋ, ਗੁਰੂ ਬਾਹੀਆਂ ਮੰਜਿਆਂ ਨਾਲ ਨਾ ਰਹੋ, ਸੱਚੇ ਭਗਤ ਬਣੋ, ਗੁਰੂ ਤੇਗ ਬਹਾਦਰ ਦੀ ਸਿੱਖੀ ਵਾਂਗ ਚੱਲੋ, ਗੁਰੂ ਤੇਗ ਬਹਾਦਰ ਵਾਂਗ ਜ਼ਿੰਦਗੀ ਜੀਓ। ਇਸ ਕਰਕੇ ਤਾਂ ਹੀ ਭਲਾ ਹੈ। ਪਰ ਵੇਖ ਲਓ ਜੋ ਤੁਹਾਡੀ ਬਦਨਾਮੀ ਹੋਈ ਆ ਫਕਰੇ ਕੌਮਾਂ ਦੀ ਤੇ ਵੱਡੇ ਵੱਡਿਆਂ ਦੀ, ਤੇ ਇੱਥੋਂ ਤੱਕ ਤੇ ਸੰਤ ਫਤਿਹ ਨੇ ਤੁਹਾਨੂੰ ਦੱਸੀ ਤੀ ਗੱਲ ਵੀ ਕਿੱਦਾਂ ਕੁੰਡ ਬਣਾ ਕੇ ਬੈਠਾ ਤੇ ਸ਼ਹੀਦ ਦਰਸ਼ਨ ਸਿੰਘ ਫੇਰੂਮਾਨ ਨੇ ਇਹਦਾ ਫਤਿਹ ਸਿੰਘ ਦੀ ਕੀਤੀ ਜਿਹੜੀ ਉਹ ਕਰਤੂਤ ਸੀ, ਉਹ ਤੇ ਸਮਝ ਲਾ ਵੀ ਕਿ ਚਿੱਟਾ ਰੰਗ ਫੇਰ ਦਿੱਤਾ ਤੇ ਲੋਕਾਂ ਅਖਾਣ ਬਣਾ ਲਈ, ਸੰਤ ਜੀ ਵਾਹ, ਸੰਤ ਜੀ ਵਾਹ, ਸੰਤੀ ਮੰਤੀ ਰਗੜ ਕੇ ਪੀ ਲਈ ਸਮਝ ਕੇ ਬਾਟਾ ਚਾਹ, ਸੰਤੀ ਮੰਤੀ ਰਗੜ ਕੇ ਪੀ ਲਈ ਸਮਝ ਕੇ ਬਾਟਾ ਚਾਹ। ਇੱਥੋਂ ਤੱਕ ਇਹਨਾਂ ਦੇ ਅਖਾਣ ਬਣ ਚੁੱਕੇ ਸਨ। ਇਹ ਕਰਕੇ ਇੱਥੋਂ ਅਜੇ ਹੋਰ ਇਤਿਹਾਸ ਦੱਸਾਂਗਾ ਜੋ ਲੋੜ ਪੈਣ ਤੇ, ਪਰ ਪਰੰਤੂ ਮੈਂ ਅੱਜ ਪੂਰਾ ਮੇਰਾ ਜ਼ੋਰ ਲੱਗ ਗਿਆ ਇਹੋ ਦੱਸਣ ਤੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜੋ ਸ਼ਹੀਦੀਆਂ ਪਾਉਂਦੇ ਰਹੇ ਤੇ ਜਿਹੜੇ ਗੱਦਾਰ ਸੀਗੇ, ਜਿਹੜੇ ਬਾਈ ਮੰਜੀਆਂ ਵਾਲੇ ਸੀ ਜਾਂ ਬਗਲੇ ਭਗਤ ਸੀ, ਉਹ ਸਿੱਖਾਂ ਨੂੰ ਮਰਾਉਂਦੇ ਰਹੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ। ਝੂਠੇ ਪੁਲਿਸ ਮੁਕਾਬਲੇ ਕਾਹਦੇ ਸੀਗੇ? ਜਿਹੜਾ ਕੋਈ ਪੈਸਾ ਦੇ ਦਿੰਦਾ ਹੈਗਾ, ਉਹਨੂੰ ਛੱਡ ਦਿੰਦੇ ਸੀ, ਜਿਹੜਾ ਨਹੀਂ ਦਿੰਦਾ, ਉਹਨੂੰ ਮਾਰ ਦਿੰਦੇ ਸੀ। ਤੇ ਨਹੀਂ ਤੇ ਹੋਰ ਹੀ ਇਲਾਜ, ਜ਼ਰੂਰੀ ਨਹੀਂ ਬੰਦੇ ਮਾਰ ਕੇ ਹੀ ਇਲਾਜ ਹੁੰਦਾ ਵਾ, ਬੰਦੇ ਮਾਰ ਕੇ ਹੀ ਉਹਨੂੰ ਉਹਦਾ ਵੀ ਉਹਨੂੰ ਅੱਤਵਾਦ ਜਾਂ ਕੋਈ ਵਿਵਾਦ ਖਤਮ ਹੁੰਦਾ ਵਾ। ਉੱਦਾਂ ਵੀ ਕੋਈ ਕਈ ਸੌ ਤਰੀਕੇ ਹੁੰਦੇ ਆ ਕਿ ਨੌਕਰੀਆਂ ਦੇ ਕੇ ਜਾਂ ਕਿਸੇ ਨੂੰ ਹੋਰ ਤਰੀਕਿਆਂ ਦੇ ਨਾਲ ਉਹਨਾਂ ਨੂੰ ਬਿਠਾਇਆ ਜਾ ਸਕਦਾ ਸੀਗਾ। ਪਰ ਦਰਬਾਰ ਸਾਹਿਬ ਤੇ ਹਮਲਾ ਤਾਂ ਹੀ ਹੋਇਆ ਕਿਉਂਕਿ ਇਹ ਸਰਕਾਰ ਦੀ ਚਾਲ ਸੀਗੀ, ਹਿੰਦੁਸਤਾਨ ਦੀ ਸਰਕਾਰ ਦੀ ਚਾਲ ਸੀ ਕਿ ਸਿੱਖ ਧਰਮ ਨੂੰ, ਸਿੱਖਾਂ ਨੂੰ ਆਪਾਂ ਨੂੰ ਉੱਠਣ ਨਹੀਂ ਦੇਣਾ। ਸਦਾ ਵਾਸਤੇ ਨੇ ਇਹੋ ਡਰਾਉਣਾ ਵਾ ਵੀ ਜੇ ਸਦਾ ਵਾਸਤੇ ਸਾਡੇ ਚਮਚੇ ਬਣ ਕੇ ਰਹਿਣ, ਥੱਲੇ ਸਾਡੇ ਨਿਮਕੇ ਰਹਿਣ, ਸਾਡੇ ਅਗਾੜੀ ਖੰਘਣ ਨਾ। ਪਰੰਤੂ ਇਹ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਵਾ, ਇਹ ਨਾ ਕਿਸੇ ਤੋਂ ਡਰਦਾ ਵਾ, ਨਾ ਕਿਸੇ ਨੂੰ ਡਰਾਉਂਦਾ ਵਾ, ਨਾ ਇਹਨੇ ਡਰਨਾ ਸਿੱਖਿਆ ਹੀ ਆ। ਤੇ ਇਹ ਕਰਕੇ ਚਲੋ ਗੱਦਾਰਾਂ ਨੇ ਬਹੁਤ ਗੱਦਾਰੀ ਕੀਤੀ, ਪਰ ਹੁਣ ਆਪਣੀ ਗੁਰੂ ਪੰਥ ਨੂੰ ਤੇ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ, ਭਾਵੇਂ ਹਿੰਦੂ, ਭਾਵੇਂ ਮੁਸਲਮਾਨ, ਭਾਵੇਂ ਈਸਾਈ, ਭਾਵੇਂ ਕੋਈ ਨਾ, ਸਾਰੇ ਪੰਜਾਬੀ ਆਪਾਂ ਜਿਹੜੇ ਭਾਈ ਭਾਈ ਆ, ਹਿੰਦੂ, ਮੁਸਲਮ, ਸਿੱਖ, ਈਸਾਈ, ਸਭੇ ਭਾਰਤੀ ਭਾਈ ਭਾਈ, ਪਰ ਹੁਣ ਭਾਈ ਭਾਈ ਬਣ ਕੇ ਰਵਾਂਗੇ ਤੇ ਆਪਾਂ ਸੁੱਖ ਪਾਵਾਂਗੇ, ਨਹੀਂ ਤੇ ਏਦਾਂ ਆਪਸ ਵਿੱਚ ਲੜਦੇ ਰਹੇ ਤੇ ਸਮਝੋ ਛਿੱਤਰ ਖਾਈ ਜਾਵਾਂਗੇ। ਕਦੀ ਮੋਦੀ ਸਾਨੂੰ ਸ਼ਦਾਈ ਬਣਾਈ ਜਾਊ, ਕਦੀ ਕੋਈ ਬਣਾਈ ਜਾਊਗਾ। ਇਸ ਕਰਕੇ ਆਪਾਂ ਨੂੰ ਏਕੇ ਦੀ ਲੋੜ ਹੈ। ਇਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ, ਸਿੰਘੋ, ਇੱਕ ਮਾਲਾ ਦੇ ਮਣਕੇ ਵਾਂਗੂ ਪਰੋ, ਆਪਸ ਵਿੱਚ ਪਰੋਤੇ ਜਾਓ, ਜੇ ਤਾਂ ਸੁੱਖ ਪਾਉਣਾ ਜੇ ਤੇ। ਪਰ ਆਪੇ ਮਾਲਾ ਦੇ ਮਣਕਿਆਂ ਦੇ ਕੀ ਪਰੋਣਾ ਹੈਗਾ? ਇਹਨਾਂ ਦੇ ਆਪੋ ਆਪਣੀ ਕੁਰਸੀਆਂ ਦੀ ਖਾਤਰ, ਆਪੋ ਇਲਾਜ ਦੀ ਖਾਤਰ, ਆਪੋ ਆਪਣੇ ਸਵਾਰਥ ਦੀ ਖਾਤਰ ਆਪਣੀ ਜ਼ਮੀਰ ਨੂੰ ਵੇਚਦੇ ਰਹੇ ਤੇ ਜਿਹੜਾ ਹਾਲਤ ਅੱਜ ਕਿੱਥੋਂ ਤੱਕ। ਬਹੁਤ ਜ਼ਿਆਦਾ ਲੰਬਾ ਹੈ, ਇਸ ਕਰਕੇ ਇਹਨੂੰ ਕੁਝ ਰੁਕ ਰੁਕ ਕੇ ਵੀ ਦੱਸਣਾ ਪੈਂਦਾ ਹੈ। ਇਹਨਾਂ ਨੇ, ਬਗਲੇ ਭਗਤਾਂ ਨੇ, ਬਾਹੀਆਂ ਮੰਜੀਆਂ ਵਾਲਿਆਂ ਨੇ, ਕੁਰਸੀ ਦੇ ਭੁੱਖਿਆਂ ਨੇ ਅਕਾਲ ਤਖਤ ਤੇ ਵੀ ਕਈ ਝੂਠੇ ਪਰਪੰਚ ਰਚੇ ਤੇ ਝੂਠੇ ਉੱਥੇ ਸੰਤ ਫਤਿਹ ਸਿੰਘ ਵਰਗਿਆਂ ਨੇ ਝੂਠੇ ਕੁੰਡ ਰੱਖ ਕੇ ਤੇ ਮਰਨ ਵਰਤ ਰੱਖ ਕੇ ਤੇ ਮੁੜ ਕੇ ਚੁੱਪ ਕਰਕੇ ਹੀ ਉੱਠ ਪੈਂਦੇ ਰਹੇ। ਸਿਰਫ ਇਹਨਾਂ ਦੇ ਕੁੰਡ ਕਾਹਦੇ ਸੀ? ਸਿਰਫ ਕੁਰਸੀ ਦੇ ਕੁੰਡ ਸੀ ਜਾਂ ਲਾਲਚ ਦੇ ਕੁੰਡ ਸੀ। ਉਸ ਦੀ ਬੇਇੱਜ਼ਤੀ ਬਦਨਾਮੀ ਦਾ ਮੁੱਲ ਮਹਾਰਾਜ ਦੀ ਮਿਹਰ ਨਾਲ, ਸੱਚੇ ਪਾਤਸ਼ਾਹ ਦੀ ਮਿਹਰ ਨਾਲ ਸ਼ਹੀਦ ਦਰਸ਼ਨ ਸਿੰਘ ਫੇਰੂਮਾਨ ਨੇ 72 ਦਿਨ ਭੁੱਖ ਹੜਤਾਲ ਰੱਖ ਕੇ ਤੇ ਉਹ ਇਹਨਾਂ ਦੇ ਕਾਲਾ ਮੂੰਹ ਜਿਹੜਾ ਹੋਇਆ ਹੈਗਾ, ਫਤਿਹ ਸਿੰਘ ਨੇ ਕਰਾਇਆ ਹੈਗਾ, ਉਹਦੇ ਸਾਹਮਣੇ ਮੁੱਲ ਪਾ ਕੇ ਆਪਣੀ ਸ਼ਹੀਦੀ ਪਾਈ। ਇੱਥੋਂ ਤੱਕ ਕਿ ਇਹ ਅਕਾਲ ਤਖਤ ਤੇ ਬਹਿ ਕੇ ਵੀ ਗੱਦਾਰੀ ਕਰਦੇ ਰਹੇ, ਕਿਉਂਕਿ ਅਕਾਲ ਤਖਤ ਦੇ ਜਥੇਦਾਰ ਵੀ ਤੁਹਾਨੂੰ ਪਤਾ ਹੀ ਆ, ਵਿਕਾਊ ਆ, ਉਹ ਲਿਫਾਫੇ ਕੱਢੇ ਜਾਂਦੇ ਆ। ਤੇ ਜਿਨ੍ਹਾਂ ਨਾਲ ਸਿੱਖ ਕੌਮ ਨੂੰ ਬਹੁਤ ਨੁਕਸਾਨ ਹੋਇਆ, ਤੇ ਜਿਹੜੇ ਆਦਮੀ, ਜਿਹੜੇ ਯੋਧੇ, ਜਿਹੜੇ ਖਾੜਕੂ ਕਹਿੰਦੇ ਸੀ, ਸਾਨੂੰ ਕੋਈ ਜੰਮਿਆ ਨਹੀਂ ਖਰੀਦਣ ਵਾਲਾ, ਅਸੀਂ ਕਦੀ ਕੋਈ ਸਾਨੂੰ ਜੰਮਿਆ ਨਹੀਂ, ਸਾਨੂੰ ਕੋਈ ਵੀ ਪੁੱਠੇ ਬੰਨੇ ਲਾਉਣ ਵਾਲਾ, ਉਹ ਸਾਰੇ ਵਿਕ ਗਏ। ਇੱਥੋਂ ਤੱਕ ਵਿਕ ਗਏ ਕਿ ਜਿਨ੍ਹਾਂ ਦੀ ਖਾਤਰ ਮੈਂ ਕਰੋੜਾਂ ਰੁਪਇਆ ਖਰਚੇ ਸਨ, ਮਹਿਤੇ ਚਾਵਲੇ ਵਰਗੇ, ਉਹ ਵੀ ਬਾਲ ਦੇ ਪਿੱਠੂ ਬਣ ਗਏ, ਝੋਲੀ ਚੁੱਕ ਬਣ ਗਏ। ਤੇ ਮੇਰਾ ਕਰੋੜਾਂ ਰੁਪਇਆ ਨੁਕਸਾਨ ਕੀਤਾ, ਪਰ ਕੋਈ ਪਰਵਾਹ ਨਹੀਂ। ਗੱਲ ਕਾਹਦੀ, ਸਾਡਾ ਜਿਹੜਾ ਲਿਆ ਸੀ, ਅਸੀਂ ਤੇ ਗੁਰੂ ਪੰਥ ਦੀ ਖਾਤਰ ਲਿਆ ਸੀ, ਗੁਰੂ ਗ੍ਰੰਥ ਦੀ ਖਾਤਰ ਲਿਆ ਸੀ, ਪਰ ਇਹਨਾਂ ਗੱਦਾਰਾਂ ਨੇ ਬਹੁਤ ਜ਼ਿਆਦਾ ਆਪਣੀ ਜ਼ਮੀਰ ਵੇਚ ਕੇ ਤੇ ਕੁਰਸੀਆਂ ਹਾਸਲ ਕੀਤੀਆਂ। ਫੈਡਰੇਸ਼ਨਾਂ ਜਿੰਨੀਆਂ ਮਰਜ਼ੀ ਸਨ, ਭਾਵੇਂ ਉਹ 'ਚ ਜੰਮੂ ਹੀ ਗਾ ਬਣਿਆ ਫਿਰਦਾ ਤੇ ਜਾਂ ਕੋਈ ਫੈਡਰੇਸ਼ਨ ਲਾ ਲਓ, ਕਿੱਡੇ ਵੱਡੇ, ਸਾਰੇ ਵਿਕ ਗਏ ਇੱਕ ਵੱਢੋਂ ਹੀ, ਇੱਕ ਵੀ ਨਹੀਂ ਬਚਿਆ। ਜੇ ਬਚਿਆ ਦੱਸ ਦੇ ਕੋਈ। ਜੇ ਭਾਈ ਮਨਜੀਤ ਸਿੰਘ ਸੀ ਤੇ ਉਹ ਵੀ ਮਿੰਟਾਂ 'ਚ ਵਿਕ ਗਿਆ, ਜੇ ਗਿੱਲ ਸੀ ਤੇ ਉਹ ਕਾਂਗਰਸ ਨਾਲ ਵਿਕ ਗਿਆ। ਉਹ ਕਾਂਗਰਸ ਦਰਬਾਰ ਸਾਹਿਬ ਢਾਉਣ ਵਾਲੀ, ਉਸੇ ਕਾਂਗਰਸ ਦਾ ਮੁੜ ਕੇ ਚਮਚਾ ਬਣ ਕੇ ਤੇ ਐਮਐਲਏ ਬਣ ਗਿਆ। ਤੇ ਭਾਈ ਮਨਜੀਤ ਸਿੰਘ ਕਿੰਨੀਆਂ ਫੜਾਂ ਮਾਰਦਾ ਹੁੰਦਾ ਸੀ ਮੇਰੇ ਕੋਲ ਵੀ, ਤੇ ਉਹ ਵੀ ਵੇਖ ਲਓ ਮਿੰਟੋ ਮਿੰਟੀ ਭੇਡਾਂ ਦਾ, ਉਹਨੂੰ ਭੇਡਾਂ ਦਾ ਸੀ ਤੇ ਭੇਡਾਂ ਆਖਾਂਗੇ, ਉਹਨੂੰ ਭੇਡਾਂ ਦਾ ਬਣਾ ਤਾ ਚੇਅਰਮੈਨ ਪੰਜਾਬ ਦਾ। ਤੇ ਉਹ ਇੰਨੇ ਨਾਲ ਹੀ ਬੜਾ ਬਣ ਗਿਆ ਜੀ, ਮੈਂ ਭੇਡਾਂ ਬਣ ਗਿਆ। ਤੇ ਹੁਣ 30 ਸਾਲਾਂ ਬਾਅਦ ਕਰਕੇ ਗਦਾਰੀ ਪੰਥ ਨਾਲ ਤੇ ਗੁਰੂ ਗ੍ਰੰਥ ਦੇ ਨਾਲ, ਤੇ ਅੱਜ ਉਹ ਉਹਨਾਂ ਦਾ ਚਮਚਾ ਬਣ ਕੇ ਗੱਲਾਂ ਕਰਦਾ ਤੇ ਹੁਣ ਤਾਂ ਮੈਂ ਅਸਤੀਫਾ ਦੇ ਤਾ। ਹੁਣ ਤੇਰੇ ਅਸਤੀਫਾ ਦੇਣ ਦਾ ਫਾਇਦਾ ਕੀ ਆ? 40 ਸਾਲ ਤੇ ਗਦਾਰੀ ਕੀਤੀ, ਤੇ ਹੁਣ ਅਸਤੀਫਾ ਦੇਣ ਦਾ ਕੀ ਤੈਨੂੰ ਫਾਇਦਾ ਨਿਕਲਿਆ? ਇਸੇ ਤਰ੍ਹਾਂ ਹੀ।